ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਸਭ ਦੀ ਪਸੰਦ ਭਰਵਾਂ ਚਟਪਟੀਆਂ ਮਸਾਲੇਦਾਰ ਭਿੰਡੀਆਂ। ਇਹ ਭਿੰਡੀਆਂ ਨੂੰ ਵੇਖੋ ਅਸੀਂ ਕਿਸ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ। ਭਰਵਾਂ ਭਿੰਡੀ ਬਣਾ ਕੇ ਤਿਆਰ ਕਰਾਂਗੇ। 500 ਗ੍ਰਾਮ ਅਸੀਂ ਭਿੰਡੀਆਂ ਲਈਆਂ ਵਾ, ਅਸੀਂ ਫਰੈਸ਼ ਤਾਜ਼ੀਆਂ ਭਿੰਡੀਆਂ ਲਈਆਂ ਵਾ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਵਾ। ਧੋ ਕੇ ਤੇ ਹੁਣ ਅਸੀਂ ਇਹਨੂੰ ਕਿਸੇ ਕੱਪੜੇ ਦੇ ਨਾਲ ਪੂੰਝ ਲੈਂਦੇ ਹਾਂ। ਸੁੱਕੇ ਕੱਪੜੇ ਨਾਲ ਅਸੀਂ ਇਹਨੂੰ ਚੰਗੀ ਤਰ੍ਹਾਂ ਪੂੰਝ ਲਿਆ ਭਿੰਡੀਆਂ ਨੂੰ। ਹੁਣ ਅਸੀਂ ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਇਹਨਾਂ ਦੀ ਕਟਾਈ ਕਰ ਦਿੰਨੇ ਹਾਂ। ਇਸੇ ਤਰ੍ਹਾਂ ਅਸੀਂ ਸਾਰੀਆਂ ਭਿੰਡੀਆਂ ਨੂੰ ਕੱਟ ਲੈਂਦੇ ਹਾਂ। ਜੇ ਕੋਈ ਸਾਡੀ ਲੰਬੀ ਭਿੰਡੀ ਆ ਤਾਂ ਉਹਨੂੰ ਅਸੀਂ ਅੱਧ ਚੋਂ ਕੱਟ ਲਾਂਗੇ। ਇਸੇ ਤਰ੍ਹਾਂ ਹੀ ਸਾਰੀਆਂ ਭਿੰਡੀਆਂ ਨੂੰ ਕੱਟ ਲੈਂਦੇ। ਭਿੰਡੀਆਂ ਨੂੰ ਅਸੀਂ ਦੋਨਾਂ ਸਾਈਡਾਂ ਤੋਂ ਕੱਟ ਲਿਆ। ਹੁਣ ਅਸੀਂ ਇਹਦੇ ਵਿੱਚ ਲੰਬਾ ਕੱਟ ਲਾ ਦਾਂਗੇ। ਭਿੰਡੀ ਕੂਲੀ। ਸਾਰੀਆਂ ਭਿੰਡੀਆਂ ਨੂੰ ਅਸੀਂ ਕੱਟ ਲਾ ਲਾਂਗੇ। ਭਿੰਡੀਆਂ ਨੂੰ ਅਸੀਂ ਵਿੱਚੋਂ ਦੀ ਕੱਟ ਲਾ ਦਿੱਤਾ। ਹੁਣ ਅਸੀਂ ਇਹਦਾ ਮਸਾਲਾ ਤਿਆਰ ਕਰ ਲੈਂਦੇ। ਇੱਕ ਬਾਉਲ ਲੈ ਲੈਂਦੇ ਹਾਂ। ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। 2 ਚਮਚੇ ਅਸੀਂ ਨਮਕ ਦੇ ਲਏ, 1 ਚਮਚਾ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ 2 ਚਮਚੇ ਲਵਾਂਗੇ ਅਸੀਂ, ਅੰਬਚੂਰਾ ਪਾਊਡਰ 1 ਤੋਂ 1.5 ਚਮਚਾ, ਕਸ਼ਮੀਰੀ ਦੇਗੀ ਲਾਲ ਮਿਰਚ, ਕੁੱਟੀ ਹੋਈ ਹਰੀ ਮਿਰਚ। ਮਸਾਲੇ ਅਸੀਂ ਲੈ ਲਏ ਸਾਰੇ। ਹੁਣ ਅਸੀਂ ਮਿਕਸੀ ਦਾ ਕੱਪ ਲੈ ਲੈਂਦੇ ਹਾਂ। ਥੋੜ੍ਹਾ ਜਿਹਾ ਲਸਣ ਆ, 4-5 ਕਲੀਆਂ, 1 ਚਮਚੇ ਨਮਕੀਨ ਦੇ। ਇਹ ਨਮਕੀਨ ਅਸੀਂ ਲਸਣ ਵਾਲਾ ਲਿਆ। ਨਮਕੀਨ ਪਾਉਣ ਦੇ ਨਾਲ ਭਿੰਡੀਆਂ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ। ਇਹਨੂੰ ਅਸੀਂ ਗ੍ਰਾਈਂਡ ਕਰ ਲਾਂਗੇ। ਨਾਲ ਹੀ ਅਸੀਂ ਇਹਦੇ 2-3 ਹਰੀਆਂ ਮਿਰਚਾਂ ਪਾ ਲੈਂਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦਾ ਬਰੀਕ ਪੇਸਟ ਬਣਾ ਲੈਂਦੇ ਹਾਂ। ਲਸਣ ਤੇ ਹਰੀ ਮਿਰਚ ਦਾ ਅਸੀਂ ਬਰੀਕ ਪੇਸਟ ਬਣਾ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਸਾਰੇ ਮਸਾਲੇ ਜਿਹੜੇ ਐਡ ਕਰ ਲੈਂਦੇ। ਇਹਨਾਂ ਨੂੰ ਵੀ ਇੱਕ ਵਾਰੀ ਅਸੀਂ ਘੁਮਾ ਲੈਂਦੇ। ਸਾਰੇ ਮਸਾਲੇ ਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ। ਚੰਗੀ ਤਰ੍ਹਾਂ ਸਾਰੇ ਮਸਾਲੇ ਜਿਹੜੇ ਆ ਇਹ ਮਿਕਸ ਹੋ ਗਏ ਆ, ਲਸਣ, ਨਮਕੀਨ, ਹਰੀ ਮਿਰਚ। ਸਾਰੇ ਮਸਾਲੇ ਦੇ ਵਿੱਚ ਅਸੀਂ 2 ਚਮਚੇ ਅਸੀਂ ਤੇਲ ਦੇ ਪਾ ਲੈਂਦੇ ਹਾਂ। ਇਹਦੇ ਨਾਲ ਮਸਾਲਾ ਸਾਡਾ ਬਹੁਤ ਵਧੀਆ ਹੋ ਜਾਏਗਾ।
ਅਸੀਂ ਸਰ੍ਹੋਂ ਦਾ ਤੇਲ ਪਾਇਆ ਇਹਦੇ ਵਿੱਚ। ਸਾਰੇ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲੈਣਾ। ਜੇ ਅਸੀਂ ਨਾ ਤੇਲ ਪਾਉਂਦੇ ਤੇ ਫਿਰ ਇਹ ਸੁੱਕਾ ਸੁੱਕਾ ਮਸਾਲਾ ਕਿਰਨਾ ਸੀ। ਤੇਲ ਦੇ ਨਾਲ ਇਹਦੇ ਵਿੱਚ ਜੋੜ ਜਿਹਾ ਬਣ ਗਿਆ ਵਾ। ਸਾਰੇ ਮਸਾਲੇ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇੱਕ ਪੇਸਟ ਦੀ ਤਰ੍ਹਾਂ ਬਣ ਗਿਆ। ਇੱਕ ਇੱਕ ਭਿੰਡੀ ਲਵਾਂਗੇ ਤੇ ਇਹਦੇ ਵਿੱਚ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਦਬਾ ਕੇ ਤੇ ਭਰ ਲਾਂਗੇ। ਇਸ ਤਰ੍ਹਾਂ ਮਸਾਲਾ ਬਾਹਰ ਨਹੀਂ ਕਿਰੇਗਾ। ਤੇਲ ਪਾਉਣ ਦੇ ਨਾਲ ਇਹ ਵੀ ਮਸਾਲਾ ਟਿਕਿਆ ਰਹੇਗਾ ਭਿੰਡੀ ਦੇ ਵਿੱਚ। ਸਾਰੀਆਂ ਭਿੰਡੀਆਂ ਦੇ ਵਿੱਚ ਅਸੀਂ ਮਸਾਲਾ ਚੰਗੀ ਤਰ੍ਹਾਂ ਭਰ ਲੈਣਾ। ਹੱਥ ਦੇ ਨਾਲ ਅਸੀਂ ਦਬਾ ਦਬਾ ਕੇ ਭਰਾਂਗੇ। ਸਾਰੀਆਂ ਭਿੰਡੀਆਂ ਦੇ ਵਿੱਚ ਅਸੀਂ ਮਸਾਲਾ ਇਸੇ ਤਰ੍ਹਾਂ ਅਸੀਂ ਭਰ ਲਾਂਗੇ। ਭਿੰਡੀਆਂ ਨੂੰ ਅਸੀਂ ਭਰ ਲਿਆ ਵਾ। ਤੁਸੀਂ ਚਾਹੋ ਤੇ ਇਹਨਾਂ ਦੇ ਉੱਪਰ ਧਾਗਾ ਵੀ ਵਲੇਟ ਸਕਦੇ ਜੀ, ਅਸੀਂ ਧਾਗਾ ਨਹੀਂ ਵਲੇਟਾਂਗੇ। ਫਰਾਈ ਪੈਨ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾ ਲਿਆ ਵਾ। ਤੁਸੀਂ ਸਰ੍ਹੋਂ ਦੇ ਤੇਲ ਦੀ ਜਗ੍ਹਾ ਤੇ ਕੋਈ ਹੋਰ ਵੀ ਤੇਲ ਪਾ ਸਕਦੇ ਜੀ, ਲੇਕਿਨ ਜਿਹੜਾ ਸਰ੍ਹੋਂ ਦਾ ਤੇਲ ਹੈ, ਇਹਦੇ ਵਿੱਚ ਜਦੋਂ ਵੀ ਅਸੀਂ ਸੁੱਕੀ ਸਬਜ਼ੀ ਬਣਾਉਂਦੇ ਆ ਤਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਕਰਾਰੀ ਬਣਦੀ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇੱਕ ਚਮਚਾ ਜੀਰੇ ਦਾ ਪਾ ਲੈਂਦੇ ਆ। ਤੁਸੀਂ ਕੋਈ ਇਹ ਵੀ ਕੜਾਹੀ ਲੈਣੀ ਹੈ ਤੇ ਉਹ ਫਲੈਟ ਤਲੇ ਵਾਲੀ ਲੈਣੀ ਹੈ, ਕਿਉਂਕਿ ਭਿੰਡੀਆਂ ਸਾਡੀਆਂ ਸਾਰੀਆਂ ਵਿੱਚ ਬਹੁਤ ਹੀ ਆਰਾਮ ਦੇ ਨਾਲ ਰੱਖੀਆਂ ਜਾ ਸਕਣ। ਫਿਰ ਉਹਨਾਂ ਨੂੰ ਸੇਕ ਜਿਹੜਾ ਇਕੁਅਲ ਲੱਗੇਗਾ। ਤੇਲ ਗਰਮ ਹੋ ਗਿਆ, ਜੀਰਾ ਅਸੀਂ ਪਾ ਲਿਆ। ਹੁਣ ਅਸੀਂ ਇਹਦੇ ਵਿੱਚ ਭਿੰਡੀਆਂ ਨੂੰ ਰੱਖ ਲੈਂਦੇ ਹਾਂ। ਭਿੰਡੀਆਂ ਨੂੰ ਅਸੀਂ ਫਰਾਈ ਪੈਨ ਦੇ ਵਿੱਚ ਪਾ ਲਿਆ ਵਾ। ਇਹਨੂੰ ਅਸੀਂ ਸਲੋ ਫਲੇਮ ਤੇ ਪਕਾਵਾਂਗੇ। 5 ਕੁ ਮਿੰਟ ਹੋ ਗਏ ਭਿੰਡੀਆਂ ਨੂੰ ਪਾਉਂਦਿਆਂ ਨੂੰ। ਹੁਣ ਅਸੀਂ ਇਹਦੀਆਂ ਸਾਈਡਾਂ ਬਦਲਾ ਲੈਂਦੇ ਹਾਂ। ਸਾਈਡਾਂ ਨੂੰ ਅਸੀਂ ਹਲਕੇ ਹੱਥਾਂ ਦੇ ਨਾਲ ਬਦਲਾਵਾਂਗੇ, ਕਿਉਂਕਿ ਮਸਾਲਾ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਵੇ। ਸਾਰੀਆਂ ਭਿੰਡੀਆਂ ਨੂੰ ਉਲਟਾ ਪਲਟਾ ਦਿੰਦੇ ਹਾਂ। ਭਿੰਡੀਆਂ ਨੂੰ ਅਸੀਂ ਉਲਟਾ ਪਲਟਾ ਕੇ ਪਕਾ ਲੈਂਦੇ ਹਾਂ, ਜਦੋਂ ਤੱਕ ਇਹ ਕ੍ਰਿਸਪੀ ਨਹੀਂ ਹੁੰਦੀਆਂ। ਬਸ ਅਸੀਂ ਇਹਨੂੰ 2 ਕੁ ਮਿੰਟ ਹੋਰ ਪਕਾਵਾਂਗੇ। ਬਹੁਤ ਹੀ ਵਧੀਆ ਭਿੰਡੀਆਂ ਸਾਡੀਆਂ ਪੱਕ ਕੇ ਤਿਆਰ ਹੋ ਰਹੀਆਂ। ਸਾਈਡਾਂ ਬਦਲ ਕੇ ਸਾਰੀਆਂ ਭਿੰਡੀਆਂ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਭਰਵਾਂ ਤੇ ਕ੍ਰਿਸਪੀ ਭਿੰਡੀ ਬਣ ਕੇ ਤਿਆਰ ਆ। ਹੁਣ ਅਸੀਂ ਇਹਨੂੰ ਫਰਾਈ ਪੈਨ ਨੂੰ ਗੈਸ ਤੋਂ ਥੱਲੇ ਲਾਹ ਲੈਂਦੇ ਹਾਂ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਭਰਵਾਂ ਭਿੰਡੀ ਬਣ ਕੇ ਤਿਆਰ ਹੈ। ਇਹ ਭਿੰਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੇਖ ਸਕਦੇ ਜੇ, ਮਸਾਲਾ ਵੀ ਇਹਦੇ ਵਿੱਚੋਂ ਬਿਲਕੁਲ ਵੀ ਬਾਹਰ ਨਹੀਂ ਨਿਕਲਿਆ। ਇਹ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਈਆਂ, ਬਹੁਤ ਹੀ ਟੇਸਟੀ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।